ਅੱਜ ਉਹ ਬੀਬੀ ਕੁਲਵਿੰਦਰ ਕੌਰ ਦੇ ਮੁੱਦੇ ਨੂੰ ਤੇ ਬਹੁਤ ਵੱਡੇ ਪੱਧਰ ਤੇ ਉਛਾਲਿਆ ਜਾ ਰਿਹਾ, ਜੋ ਥੱਪੜ ਦਾ ਮਾਮਲਾ ਜਿਹੜਾ ਲੋਕਾਂ ਦੇ ਵਿੱਚ ਚਰਚਿਤ ਹੋਇਆ ਵਾ, ਉਹਨੂੰ ਤੇ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਉਛਾਲਿਆ ਜਾ ਰਿਹਾ ਵਾ, ਲੇਕਿਨ ਇਹ ਨਹੀਂ ਪਤਾ ਕਿ ਬੀਬੀ ਦੇ ਨਾਲ ਅੰਦਰ ਜਿਹੜਾ ਵਾ ਉਹਨੇ ਕੀ ਮਿਸਬਿਹੇਵ ਕੀਤਾ ਵਾ। ਔਰ ਇਹ ਗੱਲ ਜ਼ਰੂਰ ਆ ਕਿ ਜਿਹੜਾ ਥੱਪੜ ਦੀ ਜਿਹੜੀ ਆਵਾਜ਼ ਆ ਉਹ ਪੂਰੇ ਹਿੰਦੁਸਤਾਨ ਕੀ ਪੂਰੇ ਵਰਲਡ ਦੇ ਵਿੱਚ ਗੂੰਜੀ ਆ।
ਤੇ ਅਸੀਂ ਉਸ ਬੀਬੀ ਕੁਲਵਿੰਦਰ ਕੌਰ ਸਾਡੀ ਭੈਣ ਆ, ਉਹ ਪੰਜਾਬ ਦੀ ਸ਼ੇਰਨੀ ਆ। ਅਸੀਂ ਸਾਰੇ ਉਹਦੇ ਨਾਲ ਸਹਿਯੋਗ ਕਰਦੇ, ਸਾਰੇ ਜਥੇਬੰਦੀਆਂ ਦੇ ਨਾਲ ਸਹਿਯੋਗ ਦੇਵਾਂਗੇ ਤੇ ਸਾਰਾ ਪੰਜਾਬ ਹੀ ਉਹਦੇ ਨਾਲ ਸਹਿਮਤ ਹੈ ਇਹ ਗੱਲ ਤੋਂ।
kangana ranaut ਤੇ ਜਿੰਨੀਆਂ ਵੀ ਸਾਡੇ ਹਿੰਦੁਸਤਾਨ ਦੀਆਂ ਮਾਈਆਂ ਬੀਬੀਆਂ ਨੇ, ਉਹਨਾਂ ਦੇ ਬਰਖਲਾਫ ਜਿਹੜੇ ਉਹਨੇ ਸ਼ਬਦਾਵਲੀ ਬੋਲੀ ਸੀ ਕਿ ਇਹ ਸੌ ਸੌ ਦੋ ਦੋ ਸੌ ਰੁਪਈਆ ਦਿਹਾੜੀ ਦੇ ਉੱਤੇ ਆਈਆਂ ਨੇ, ਮੂੰਹ ਤੋਂ ਮਾੜੇ ਸ਼ਬਦ ਬੋਲੇ ਆ ਤੇ ਉਹਨੂੰ ਦਾ ਜਵਾਬ ਦੇਣਾ ਬਣਦਾ ਸੀ। ਤੇ ਪਹਾੜੀਆਂ ਨੇ ਜਿੱਥੇ ਬੀਬੀ ਨੂੰ ਐਮਪੀ ਬਣਾ ਕੇ ਭੇਜਿਆ ਵਾ, ਤੇ ਬੀਬੀ ਕੁਲਵਿੰਦਰ ਕੌਰ ਨੇ ਇਹ ਜਿਹੜਾ ਬੜਾ ਵਧੀਆ ਉਪਰਾਲਾ ਕਰਕੇ ਉਹਨੂੰ ਮੰਤਰੀ ਬਣਾ ਕੇ ਮੋਦੀ ਦੀ ਕੈਬਨਿਟ ਦੇ ਵਿੱਚ ਭੇਜ ਦਿੱਤਾ ਵੀ ਜਾ ਜਾ ਕੇ ਉੱਥੇ ਇਹ ਜਿਹੜੀ ਆ ਆਪਣੀ ਜਿਹੜੀ ਤੂੰ ਬੋਲੀ ਬੋਲੀ ਆ, ਜਿਹੜਾ ਤੂੰ ਬੀ ਬੀਜਿਆ ਵਾ, ਉਹਦਾ ਫਲ ਜਿਹੜਾ ਵਾ ਉਹ ਸਾਰੇ ਵਰਲਡ ਦੇ ਵਿੱਚ ਖਿਲਾਰ ਦਿੱਤਾ ਕਿ ਇਹਨੇ ਬਣਦਿਆਂ ਵੇਖੋ ਕੀ ਕੁਛ ਕੀਤਾ ਵਾ।
ਤੁਸੀਂ ਦੇਖ ਰਹੇ ਹੋ Live Tej Channel. ਜਿਵੇਂ ਕਿ ਤੁਹਾਨੂੰ ਪਤਾ ਹੈ, ਥੋੜੇ ਦਿਨ ਪਹਿਲਾਂ ਚੰਡੀਗੜ੍ਹ ਏਅਰਪੋਰਟ ਤੇ kangana ranaut ਅਤੇ cisf ਦੇ ਮ, ਆਪਣਾ ਮੁਲਾਜ਼ਮਾਂ ਵਿਚਾਰ ਥੋੜਾ ਝਗੜਾ ਚੱਲਿਆ ਸੀਗਾ। ਉਸ ਨੂੰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਉਛਾਲਿਆ ਜਾ ਰਿਹਾ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ kalanaur ਤੋਂ ਖਾਲਸਾ ਪੰਚਾਇਤ ਦੇ ਮੁਖੀ ਭਾਈ ਰਜਿੰਦਰ ਸਿੰਘ ਜੀ ਭੰਗੂ। ਸਤਿ ਸ਼੍ਰੀ ਅਕਾਲ ਭਾਈ ਸਾਹਿਬ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਕੀ ਮੁੱਦਾ ਕੀ ਸੀ ਜੀ ਉਦੋਂ ਚੰਡੀਗੜ੍ਹ ਵਾਲਾ ਜੀ?
ਮੁੱਦਾ ਵਾਹਿਗੁਰੂ ਜੀ ਇਸ ਤਰ੍ਹਾਂ ਵਾ ਵੀ ਕੁਛ ਲੋਕ ਹੁੰਦੇ ਆ ਜਿਨ੍ਹਾਂ ਨੂੰ ਹਮੇਸ਼ਾ ਚਰਚਾ ਦੇ ਵਿੱਚ ਰਹਿਣਾ ਹੁੰਦਾ, ਔਰ ਉਹ ਉਹਨਾਂ ਦਾ ਕੰਮ ਹੁੰਦਾ ਕਿ ਉਹਨਾਂ ਹਰ ਮੁੱਦੇ ਤੇ ਆਪਣੀ ਜਿਹੜੀ ਆ ਨੈਗੇਟਿਵਿਟੀ ਫੈਲਾਉਣੀ ਹੁੰਦੀ ਆ। ਇਸੇ ਤਰ੍ਹਾਂ ਜੋ ਸੁਣਨ ਦੇ ਵਿੱਚ ਆਇਆ ਕਿ ਇਹ ਜਿਹੜੀ kangana ranaut ਆ, ਜਿਹੜੇ ਕਿ ਪਹਿਲਾਂ ਵੀ ਅਹ, ਕਾਫੀ ਅਹ, ਜਿਹੜੀ ਉਹਦੀ ਜ਼ਬਾਨ ਆ ਉਹ ਕਾਫੀ ਨੈਗੇਟਿਵਿਟੀ 'ਚ ਚੱਲਦੀ ਆ। ਉਸੇ ਸਬੰਧ ਦੇ ਵਿੱਚ ਜਿਸ ਤਰ੍ਹਾਂ ਉਹ ਅਹ, ਚੰਡੀਗੜ੍ਹ ਏਅਰਪੋਰਟ ਦੇ ਉੱਤੇ ਆਈ ਆ ਤੇ ਉੱਥੇ ਵੇਖੋ ਇੱਕ ਮੁਲਾਜ਼ਮ ਜਿਹੜਾ ਵਾ ਉਹ ਆਪਣੀ ਡਿਊਟੀ ਕਰਨੀ ਆ, ਉਹਦੇ ਵਾਸਤੇ ਭਾਵੇਂ ਕੋਈ ਆਮ ਆ ਭਾਵੇਂ ਕੋਈ ਖਾਸ ਆ, ਉਹਨੂੰ ਆਪਣੀ ਡਿਊਟੀ ਦੇ ਤਹਿਤ ਜਿਹੜਾ ਵਾ ਜੋ ਉਹਨਾਂ ਦਾ ਪ੍ਰੋਸੀਜਰ ਆ ਉਹਨੂੰ ਉਹਦੇ ਵਿੱਚ ਚੱਲਣਾ ਪੈਂਦਾ। ਜੋ ਸੁਣਨ ਦੇ ਵਿੱਚ ਆਇਆ ਕਿ ਉਹਨਾਂ ਬੀਬੀ ਨੂੰ ਵੀ ਆਖਿਆ ਕਿ ਤੁਸੀਂ ਆਪਣਾ ਮੋਬਾਈਲ ਤੇ ਜਿਹੜਾ ਪਰਸ ਆ ਉਹ ਵੀ ਜਿਸ ਤਰ੍ਹਾਂ ਦੂਜਿਆਂ ਦੀ ਤਲਾਸ਼ੀ ਹੁੰਦੀ ਆ ਉਹਨੂੰ ਕਰਾਓ। ਉਹਦੇ ਵਿੱਚ ਬੀਬੀ ਜਿਹੜੀ ਆ ਉਹ ਭੜਕੀ ਆ ਤੇ ਭੜਕਣ ਦੇ ਵਿੱਚ ਇਹ ਸੁਭਾਵਿਕ ਹੈ ਕਿ ਅੱਜ ਉਹ ਬੀਬੀ ਕੁਲਵਿੰਦਰ ਕੌਰ ਦੇ ਮੁੱਦੇ ਨੂੰ ਤੇ ਬਹੁਤ ਵੱਡੇ ਪੱਧਰ ਤੇ ਉਛਾਲਿਆ ਜਾ ਰਿਹਾ, ਜੋ ਥੱਪੜ ਦਾ ਮਾਮਲਾ ਜਿਹੜਾ ਲੋਕਾਂ ਦੇ ਵਿੱਚ ਚਰਚਿਤ ਹੋਇਆ ਵਾ, ਉਹਨੂੰ ਤਾਂ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਉਛਾਲਿਆ ਜਾ ਰਿਹਾ ਵਾ, ਲੇਕਿਨ ਇਹ ਨਹੀਂ ਪਤਾ ਕਿ ਬੀਬੀ ਦੇ ਨਾਲ ਅੰਦਰ ਜਿਹੜਾ ਵਾ ਉਹਨੇ ਕੀ ਮਿਸਬਿਹੇਵ ਕੀਤਾ ਵਾ। ਔਰ ਇਹ ਗੱਲ ਜ਼ਰੂਰ ਆ ਕਿ ਇਹ ਜਿਹੜਾ ਥੱਪੜ ਦੀ ਜਿਹੜੀ ਆਵਾਜ਼ ਆ, ਉਹ ਪੂਰੇ ਹਿੰਦੁਸਤਾਨ ਕੀ ਪੂਰੇ ਵਰਲਡ ਦੇ ਵਿੱਚ ਗੂੰਜੀ ਆ। ਤੇ ਪਹਾੜੀਆਂ ਨੇ ਜਿੱਥੇ ਬੀਬੀ ਨੂੰ ਐਮਪੀ ਬਣਾ ਕੇ ਭੇਜਿਆ ਵਾ, ਤੇ ਬੀਬੀ ਕੁਲਵਿੰਦਰ ਕੌਰ ਨੇ ਇਹ ਜਿਹੜਾ ਬੜਾ ਵਧੀਆ ਉਪਰਾਲਾ ਕਰਕੇ ਉਹਨੂੰ ਮੰਤਰੀ ਬਣਾ ਕੇ ਮੋਦੀ ਦੀ ਕੈਬਨਿਟ ਦੇ ਵਿੱਚ ਭੇਜ ਦਿੱਤਾ ਵੀ ਜਾ ਜਾ ਕੇ ਉੱਥੇ ਇਹ ਜਿਹੜੀ ਆ ਆਪਣੀ ਜਿਹੜੀ ਤੂੰ ਬੋਲੀ ਬੋਲੀ ਆ, ਜਿਹੜਾ ਤੂੰ ਬੀ ਬੀਜਿਆ ਵਾ, ਉਹਦਾ ਫਲ ਜਿਹੜਾ ਵਾ ਉਹ ਸਾਰੇ ਵਰਲਡ ਦੇ ਵਿੱਚ ਖਿਲਾਰ ਦਿੱਤਾ ਕਿ ਇਹਨੇ ਬਣਦਿਆਂ ਵੇਖੋ ਕੀ ਕੁਛ ਕੀਤਾ ਵਾ। ਇਹ ਜਿਹੜਾ ਵਾ ਬਹੁਤ ਮਾੜੀ ਗੱਲ ਆ, ਇਦਾਂ ਨਹੀਂ ਹੋਣਾ ਚਾਹੀਦਾ।
ਕੁਝ ਸਿੱਖ ਜਥੇਬੰਦੀਆਂ ਵੱਲੋਂ ਉਸ ਨੂੰ ਆਪਣਾ ਕੁਲਵਿੰਦਰ ਕੌਰ ਬੀਬੀ ਨੂੰ ਇਨਾਮ ਦਿੱਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ, ਮਤਲਬ ਉਹਦੀ ਤਸਵੀਰ ਅੱਗੇ ਅਹ, ਨਾਅਰੇ ਲਾਏ ਜਾ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਗੱਲ ਇਸ ਤਰ੍ਹਾਂ ਵਾ ਕਿ ਇੱਕ ਵੇਖੋ ਅੱਜ ਤੋਂ ਕੋਈ ਦੋ ਚਾਰ ਸਾਲ, ਤਿੰਨ ਸਾਲ ਪਹਿਲਾਂ ਜਦੋਂ ਦਿੱਲੀ ਦੇ ਵਿੱਚ ਮਤਲਬ ਆਲ ਵਰਲਡ ਦੇ ਤੌਰ ਤੇ ਲੋਕਾਂ ਨੇ ਜਿਹੜਾ ਵਾ ਉਹ ਉੱਥੇ ਪ੍ਰੋਟੈਸਟ ਕੀਤਾ ਸੀਗਾ, ਔਰ ਉਹਦੇ ਵਿੱਚ ਉਸ kangana ranaut ਤੇ ਜਿੰਨੀਆਂ ਵੀ ਸਾਡੇ ਹਿੰਦੁਸਤਾਨ ਦੀਆਂ ਮਾਈਆਂ ਬੀਬੀਆਂ ਨੇ, ਉਹਨਾਂ ਦੇ ਬਰਖਲਾਫ ਜਿਹੜੇ ਉਹਨੇ ਸ਼ਬਦਾਵਲੀ ਬੋਲੀ ਸੀ ਕਿ ਇਹ ਸੌ ਸੌ ਦੋ ਦੋ ਸੌ ਰੁਪਈਆ ਦਿਹਾੜੀ ਦੇ ਉੱਤੇ ਆਈਆਂ ਨੇ। ਤੇ ਵੇਖੋ ਉਹ ਪੰਜਾਬ ਦੀ ਸ਼ੇਰਨੀ ਦਾ ਮੈਂ ਉਹਨੂੰ ਖਿਤਾਬ ਦਿਆਂਗਾ ਪੰਜਾਬ ਦੀ ਸ਼ੇਰਨੀ ਆ, ਕਿਉਂਕਿ ਜੇ ਉਹਨੇ ਆਪਣੀ ਜਿਹੜੀ ਆ ਮੂੰਹ ਤੋਂ ਮਾੜੇ ਸ਼ਬਦ ਬੋਲੇ ਆ ਤੇ ਉਹਨੂੰ ਉਹਦਾ ਜਵਾਬ ਦੇਣਾ ਬਣਦਾ ਸੀ। ਔਰ ਜਿੰਨੀਆਂ ਵੀ ਜਥੇਬੰਦੀਆਂ, ਮੈਂ ਤੇ ਇਹ ਗੱਲ ਆਖਾਂਗਾ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਜਾਂ ਸਿੱਖ ਜਥੇਬੰਦੀਆਂ ਨੇ, ਉਹਨਾਂ ਨੇ ਇਹ ਬਹੁਤ ਵਧੀਆ ਯੋਗ ਉਪਰਾਲਾ ਕਰ ਰਹੇ ਨੇ। ਔਰ ਅਸੀਂ ਵੀ ਖਾਲਸਾ ਪੰਚਾਇਤ ਵੱਲੋਂ ਔਰ ਜਿੰਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਹੋਰ ਵੀ ਅਪੀਲ ਆ ਕਿ ਅਸੀਂ ਉਹ ਬੀਬੀ ਦੇ ਨਾਲ ਖੜੇ ਆ, ਜਿੱਥੇ ਵੀ ਲੋੜ ਪਏਗੀ ਅਸੀਂ ਉਹ ਬੀਬੀ ਦਾ ਬਹੁਤ ਵੱਡੇ ਪੱਧਰ ਤੇ ਧੰਨਵਾਦ ਕਰਨਾ ਚਾਹੁੰਦੇ ਆ ਕਿ ਜਿਨੇ ਇਹ ਮੂੰਹ ਪਾਟੇ ਵਾਲੀ ਬੀਬੀ ਦਾ ਜਿਹੜਾ ਵਾ ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਜਵਾਬ ਦਿੱਤਾ ਵਾ, ਔਰ ਇਸੇ ਤਰ੍ਹਾਂ ਹੀ ਦੇਣਾ ਚਾਹੀਦਾ ਸੀ।
ਸਾਡੇ ਨਾਲ ਬਿਕਰਮਜੀਤ ਸਿੰਘ ਜੀ ਭੱਟੀ ਮੌਜੂਦ ਨੇ, ਉਹਨਾਂ ਕੋਲ ਜਾਣਦੇ ਹਾਂ। ਤੇ ਪ- ਆਪਣਾ ਭਾਈ ਸਾਹਿਬ, ਉਹਨਾਂ ਨੇ ਜਿਵੇਂ kangana ranaut ਨੇ ਕਿਹਾ ਵੀ ਇੱਕ ਥੱਪੜ ਨੂੰ ਪੰਜਾਬ ਦੇ ਵਿੱਚ ਅੱਤਵਾਦ ਜਾਂ ਅਲੱਗਵਾਦੀ ਦਾ ਨਾਮ ਦਿੱਤਾ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਬਿਲਕੁਲ, ਵਾਹਿਗੁਰੂ ਖਾਲਸਾ ਫਤਿਹ ਜੀ। ਇਹ ਜਿਹੜੇ ਉਹ ਕਹਿ ਰਹੀ ਹੈ ਬਿਲਕੁਲ ਗਲਤ ਗੱਲ ਆ, ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਬਾਕੀ ਹਮੇਸ਼ਾ ਹੀ ਸਿੱਖ ਜਥੇਬੰਦੀਆਂ ਨੇ ਜੋ ਵੀ ਉਪਰਾਲੇ ਕੀਤੇ ਆ, ਬੜੇ ਹੀ ਚੜ੍ਹਦੀ ਕਲਾ ਕੀਤੇ ਆ, ਤੇ ਜਿਹੜਾ ਵੀ ਇਹਨੂੰ ਥੱਪੜ ਦਾ ਜਵਾਬ ਦਿੱਤਾ ਨਾ, ਉਹਦੀ ਇਹ ਕਰਤੂਤਾਂ ਕਰਕੇ ਮਿਲਿਆ ਵਾ। ਤੇ ਅਸੀਂ ਉਸ ਬੀਬੀ ਕੁਲਵਿੰਦਰ ਕੌਰ ਸਾਡੀ ਭੈਣ ਆ, ਉਹ ਪੰਜਾਬ ਦੀ ਸ਼ੇਰਨੀ ਆ, ਅਸੀਂ ਸਾਰੇ ਉਹਦੇ ਨਾਲ ਸਹਿਯੋਗ ਕਰਦੇ ਹਾਂ, ਸਾਰੇ ਜਥੇਬੰਦੀਆਂ ਦੇ ਨਾਲ ਸਹਿਯੋਗ ਦੇਵਾਂਗੇ ਤੇ ਸਾਰਾ ਪੰਜਾਬ ਹੀ ਉਹਦੇ ਨਾਲ ਸਹਿਮਤ ਹੈ ਇਸ ਗੱਲ ਤੋਂ।
ਭਾਈ ਸਾਹਿਬ, ਜਿਵੇਂ ਉਹਨੂੰ ਮਤਲਬ ਸਸਪੈਂਡ ਕਰ ਦਿੱਤਾ ਗਿਆ, ਪਰ ਸੁਣਨ ਚ ਆਇਆ ਵਾ, ਉਸ ਮ- ਮਤਲਬ ਮਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਸਸਪੈਂਡ ਕੀਤਾ ਗਿਆ?
ਵੇਖੋ ਜੀ, ਇੱਕ ਬੰਨੇ ਤੇ ਅਸੀਂ ਵੀ ਬੈਲਟਡ ਨੌਕਰੀ ਦੇ ਵਿੱਚ ਨੌਕਰੀ ਕਰਕੇ ਆਏ ਆ, ਅਸੀਂ ਡਿਫੈਂਸ 'ਚ ਨੌਕਰੀ ਕੀਤੀ ਆ ਔਰ ਸਾਨੂੰ ਹਮੇਸ਼ਾ ਆਪਣੀ ਡਿਊਟੀ ਨੂੰ ਡਿਊਟੀ ਸਮਝਣ ਵੱਲੋਂ ਜਿਹੜੀ ਹੈ ਪ੍ਰੇਰਿਤ ਕੀਤਾ ਜਾਂਦਾ ਵਾ। ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਭਾਵੇਂ ਕੋਈ ਆਮ ਆ, ਭਾਵੇਂ ਖਾਸ ਆ। ਵੇਖੋ, ਉਹ ਬੀਬੀ ਨੇ ਉਹਦੇ ਕੋਲ ਜੋ ਮਤਲਬ ਡਿਊਟੀ ਬਣਦੀ ਸੀ, ਉਹ ਆਪਣੀ ਡਿਊਟੀ ਤੇ ਤੈਨਾਤ ਸੀਗੀ ਤੇ ਜੇ ਉਹਨੇ ਆਪਣੀ ਡਿਊਟੀ ਵਧੀਆ ਢੰਗ ਦੇ ਨਾਲ ਕੀਤੀ ਆ, ਮੈਂ ਸਮਝਦਾ ਵਾਂ ਬਹੁਤ ਹੀ ਇਹ ਸਮਝ ਲਓ ਕਿ ਇੱਥੇ ਵੀ ਆਣ ਕੇ ਤੇ ਇਹ ਚੀਜ਼ ਦਾ ਇੱਕ ਪਤਾ ਲੱਗਦਾ ਵਾ ਵੀ ਆਮ ਤੇ ਖਾਸ ਦੇ ਵਿੱਚ ਕੀ ਫਰਕ ਆ। ਇੱਕ ਬੰਨੇ ਉਹ ਬੀਬੀ ਨੇ ਐਡੀ ਵੱਡੀ ਗਲਤੀ ਕੀਤੀ ਆ ਤੇ ਦੂਸਰੀ ਜਿਹੜਾ ਇਹ ਸਰਕਾਰਾਂ ਜਿਹੜੀਆਂ ਨੇ ਉਹਨੂੰ ਦਬਾਅ ਬਣਾ ਕੇ ਉਹਦੇ ਤੇ ਐਕਸ਼ਨ ਲਿਆ ਜਾਣ ਡਿਆ ਵਾ, ਪਰ ਇਹ ਬਣਦਾ ਨਹੀਂ ਹੈ ਕਿਉਂਕਿ ਉਹਨੇ ਡਿਊਟੀ ਨੂੰ ਡਿਊਟੀ ਦੇ ਤਰੀਕੇ ਨਾਲ ਵਰਤਿਆ ਵਾ। ਔਰ ਇਹਦੇ 'ਚ ਵੀ ਅਸੀਂ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਜੇ ਐਫ ਆਈ ਆਰ ਉਹ ਬੀਬੀ ਦੇ ਵਿੱਚ ਹੋਈ ਆ ਤੇ ਉਹ ਐਫ ਆਈ ਆਰ ਜਿਹੜੀ ਆ ਉਹ kangana ranaut ਤੇ ਵੀ ਹੋਣੀ ਚਾਹੀਦੀ ਆ, ਕਿਉਂਕਿ ਉਹਨੇ ਵੀ ਕੋਈ ਛੋਟਾ ਕੰਮ ਨਹੀਂ ਕੀਤਾ, ਬਹੁਤ ਵੱਡੀ ਘਟੀਆ ਕਰਤੂਤ ਕੀਤੀ ਆ। ਤੇ ਉਹਦੇ ਵਾਸਤੇ ਅਸੀਂ ਇਹ ਵੀ ਸਰਕਾਰਾਂ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਪੰਜਾਬ ਸਰਕਾਰ ਵੀ ਇਹਦੇ ਉੱਤੇ ਗੰਭੀਰਤਾ ਨਾਲ ਲਵੇ ਤੇ ਜੇ ਕੋਈ ਬੀਬੀ ਦੇ ਉੱਤੇ ਐਕਸ਼ਨ ਇਹੋ ਜਿਹਾ ਲਿਆ ਜਾਂਦਾ ਵਾ ਤੇ ਉਹਦੇ ਤੇ ਪੰਜਾਬ ਸਰਕਾਰ ਨੂੰ ਵੀ ਇਹਦੇ ਤੇ ਗੰਭੀਰਤਾ ਨਾਲ ਐਕਸ਼ਨ ਲੈਣਾ ਚਾਹੀਦਾ ਵਾ ਤੇ ਬੀਬੀ ਦਾ ਜੋ ਇਨਵੈਸਟੀਗੇਸ਼ਨ ਕਰਕੇ ਬੀਬੀ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਅਸੀਂ ਬੀਬੀ ਕੁਲ- ਕੁਲਵਿੰਦਰ ਕੌਰ ਦੇ ਨਾਲ ਬਿਲਕੁਲ ਸਹਿਮਤ ਆ ਔਰ ਇਹ ਸਰਕਾਰਾਂ ਨੂੰ ਨਹੀਂ ਇਹ ਕਰਨਾ ਚਾਹੀਦਾ। ਉਹਨੂੰ ਆਪਣੀ ਡਿਊਟੀ ਨੂੰ ਡਿਊਟੀ ਸਮਝਦਿਆਂ ਜੋ ਉਹਨੇ ਕੀਤਾ ਵਾ, ਉਹਦਾ ਮਾਣ ਸਨਮਾਨ ਜਿਹੜਾ ਉਹ ਬਹਾ- ਆਪਣਾ ਬਹਾਲ ਕਰਨਾ ਚਾਹੀਦਾ ਵਾ ਔਰ ਇਹੋ ਜਿਹੇ ਜਿਹੜੇ ਐਕਸ਼ਨ ਆ ਨਹੀਂ ਕਰਨੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਸੁਣਿਆ, ਇਹ ਸਨ ਭਾਈ ਰਜਿੰਦਰ ਸਿੰਘ ਜੀ ਭੰਗੂ, ਖਾਲਸਾ ਪੰਚਾਇਤ kalanaur ਦੇ ਮੁਖੀ। ਇਹਨਾਂ ਦਾ ਕਹਿਣਾ ਹੈ ਕਿ ਚੰਡੀਗੜ੍ਹ ਏਅਰਪੋਰਟ ਤੇ cisf ਦੀ ਮੁਲਾਜ਼ਮ ਕੁਲਵਿੰਦਰ ਕੌਰ ਵੱਲੋਂ ਜੋ ਵੀ ਕਦਮ ਪੁੱਟਿਆ ਗਿਆ ਹੈ, ਉਹ ਬਿਲਕੁਲ ਸਹੀ ਹੈ ਅਤੇ ਸਾਰਾ ਸਿੱਖ ਸਮਾਜ ਉਸ ਦੇ ਨਾਲ ਹੈ। ਤੇਜ ਚੈਨਲ ਲਈ kalanaur ਤੋਂ ਮਨਦੀਪ ਕੋਹਲੀ।